ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਹਮੇਸ਼ਾ ਦੂਸਰਿਆਂ ਨਾਲ ਮਿਠਾਸ ਅਤੇ ਆਦਰ ਨਾਲ ਗੱਲ ਕਰਨ ਲਈ ਪ੍ਰੇਰਿਤ ਕਰਨਾ। ਮਹਾਭਾਰਤ ਦੀ ਕਹਾਣੀ ਅਸੀਂ ਸਾਰੇ ਜਾਣਦੇ ਹੀ ਹਾਂ। ਪਾਂਡਵਾਂ ਵੱਲੋਂ ਜਦੋਂ ਆਪਣੇ ਹਿੱਸੇ ਦਾ ਰਾਜ ਮੰਗਿਆ ਗਿਆ ਤਾਂ ਦੁਰਯੋਧਨ ਨੇ ਉਹਨਾਂ ਨੂੰ ਉਜਾੜ ਬੀਆਬਾਨ ਜੰਗਲ ਵਾਲਾ ਛੋਟਾ ਜਿਹਾ ਹਿੱਸਾ ਸੌਂਪ ਦਿੱਤਾ, ਜਿੱਥੇ ਬਾਅਦ ਵਿੱਚ ਪਾਂਡਵਾਂ ਨੇ ਬੜਾ ਸੋਹਣਾ ਨਗਰ ਇੰਦਰਪ੍ਰਸਥ ਵਸਾ ਲਿਆ। ਉਸ ਮਹਿਲ ਦੇ ਉਦਘਾਟਨ ਸਮੇਂ ਪਾਂਡਵਾਂ ਨੇ ਬਹੁਤ ਸਾਰੇ ਰਾਜਿਆਂ ਮਹਾਰਾਜਿਆਂ ਨੂੰ ਸੱਦਾ ਭੇਜਿਆ। ਦੁਰਯੋਧਨ ਵੀ ਪਾਂਡਵਾਂ ਦੇ ਇਸ ਸੋਹਣੇ ਨਗਰ ਇੰਦਰਪ੍ਰਸਥ ਨੂੰ ਦੇਖਣ ਲਈ ਆਇਆ। ਮਹਿਲ ਦੇਖ ਕੇ ਦੁਰਯੋਧਨ ਮਨ ਹੀ ਮਨ ਜਲਣ ਲੱਗ ਪਿਆ। ਮਹਿਲ ਵਿੱਚ ਬਹੁਤ ਸਾਰੀਆਂ ਚਕਾਚੌਂਧ ਕਰਨ ਵਾਲੀਆਂ ਕਲਾਕ੍ਰਿਤੀਆਂ ਬਣੀਆਂ ਹੋਈਆਂ ਸਨ। ਮਹਿਲ ਵਿੱਚ ਬਹੁਤ ਸਾਰੀਆਂ ਥਾਵਾਂ ਅਜਿਹੀਆਂ ਸਨ ਜਿੱਥੇ ਪਾਣੀ ਹੋਣ ਦਾ ਅਹਿਸਾਸ ਹੁੰਦਾ ਸੀ, ਪਰੰਤੂ ਅਸਲ ਵਿੱਚ ਪਾਣੀ ਨਹੀਂ ਹੁੰਦਾ ਸੀ, ਅਤੇ ਕਈ ਥਾਵਾਂ 'ਤੇ ਪਾਣੀ ਦਿਸਦਾ ਨਹੀਂ ਸੀ, ਪਰੰਤੂ ਉੱਥੇ ਪਾਣੀ ਹੁੰਦਾ ਸੀ। ਦੁਰਯੋਧਨ ਚਲਦੇ ਚਲਦੇ ਪਾਣੀ ਦੇ ਇੱਕ ਤਲਾਬ ਵਿੱਚ ਡਿੱਗ ਗਿਆ ਸੀ, ਜੋ ਅਸਲ ਵਿੱਚ ਦਿਖਾਈ ਨਹੀਂ ਦਿੰਦਾ ਸੀ। ਉਹ ਪਾਣੀ ਨਾਲ ਭਿੱਜ ਗਿਆ। ਇਹ ਦੇਖ ਕੇ ਪਾਂਡਵਾਂ ਦੀ ਪਤਨੀ ਦ੍ਰੋਪਦੀ ਜ਼ੋਰ-ਜ਼ੋਰ ਨਾਲ ਹੱਸਣ ਲੱਗੀ ਅਤੇ ਬੋਲੀ,
ਅੰਨ੍ਹੇ ਦਾ ਪੁੱਤਰ ਅੰਨ੍ਹਾ ਹੀ ਰਿਹਾ।
ਦੁਰਯੋਧਨ ਨੂੰ ਇਹ ਗੱਲ ਬਹੁਤ ਚੁਭੀ ਅਤੇ ਉਸ ਤੋਂ ਬਾਅਦ ਉਸਨੇ ਪਾਂਡਵਾਂ ਤੋਂ ਆਪਣੀ ਇਸ ਬੇਇੱਜ਼ਤੀ ਦਾ ਬਦਲਾ ਲੈਣ ਦਾ ਨਿਸ਼ਚਾ ਕੀਤਾ। ਦੁਰਯੋਧਨ ਨੇ ਪਾਂਡਵਾਂ ਨੂੰ ਜੂਆ ਖੇਡਣ ਲਈ ਆਪਣੇ ਮਹਿਲ ਵਿੱਚ ਬੁਲਾਇਆ ਅਤੇ ਉਸਨੇ ਧੋਖੇ ਨਾਲ ਪਾਂਡਵਾਂ ਤੋਂ ਸਾਰਾ ਰਾਜ ਭਾਗ ਖੋਹ ਲਿਆ ਅਤੇ ਦ੍ਰੋਪਦੀ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ। ਦ੍ਰੋਪਦੀ ਦੀ ਜੀਭ ਨੇ ਮਹਾਭਾਰਤ ਦਾ ਯੁੱਧ ਕਰਵਾ ਦਿੱਤਾ। ਇਸ ਲਈ ਕਹਿੰਦੇ ਹਨ ਕਿ ਕੁਝ ਬੋਲਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ। ਜੀਭ ਛੋਟੀ ਤਾਂ ਹੈ, ਪਰ ਇਹ ਕੰਮ ਬਹੁਤ ਵੱਡੇ ਕਰਦੀ ਹੈ। ਇਸ ਲਈ ਕਿਸੇ ਨੇ ਸੱਚ ਹੀ ਕਿਹਾ ਹੈ,
ਪਹਿਲਾਂ ਤੋਲੋ, ਫਿਰ ਬੋਲੋ।
ਜੀਭ ਨਾਲ ਮਿੱਠਾ ਵੀ ਬੋਲਿਆ ਜਾ ਸਕਦਾ ਹੈ ਅਤੇ ਕੌੜਾ ਵੀ, ਪਰ ਜੀਭ ਆਪਣੇ ਆਪ ਕੁਝ ਨਹੀਂ ਬੋਲਦੀ। ਜਿਵੇਂ ਕੋਈ ਬੋਲਣਾ ਚਾਹੁੰਦਾ ਹੈ, ਤਿਵੇਂ ਹੀ ਉਸ ਦੀ ਜੀਭ ਬੋਲਦੀ ਹੈ। ਸਿਆਣੇ ਅਤੇ ਸਮਝਦਾਰ ਲੋਕ ਹਮੇਸ਼ਾ ਸੋਚ ਸਮਝ ਕੇ ਬੋਲਦੇ ਹਨ। ਉਹ ਕੋਈ ਅਜਿਹਾ ਸ਼ਬਦ ਨਹੀਂ ਬੋਲਦੇ ਜਿਸ ਨਾਲ ਸੁਣਨ ਵਾਲੇ ਨੂੰ ਦੁੱਖ ਪਹੁੰਚੇ। ਜਦੋਂ ਕੋਈ ਆਪਣੀ ਬੋਲਬਾਣੀ ਚੰਗੀ ਰੱਖਦਾ ਹੈ ਤਾਂ ਸਾਰੇ ਉਸ ਨੂੰ ਚੰਗਾ ਮੰਨਦੇ ਹਨ। ਉਸੇ ਤਰ੍ਹਾਂ ਮੰਦਾ ਬੋਲਣ ਵਾਲਾ ਸਭ ਦੀਆਂ ਨਜ਼ਰਾਂ 'ਚੋਂ ਡਿੱਗ ਜਾਂਦਾ ਹੈ।
ਜੇ ਕੋਈ ਬੇਮਤਲਬ ਬੋਲੀ ਜਾਵੇ ਤਾਂ ਕਹਿੰਦੇ ਹਨ ਉਸ ਦੀ ਜੀਭ ਕੈਂਚੀ ਵਾਂਗ ਚੱਲਦੀ ਹੈ। ਜੋ ਬਿਨਾਂ ਸੋਚੇ ਸਮਝੇ ਬੋਲੇ, ਉਸ ਨੂੰ ਬੜਬੋਲਾ ਕਹਿੰਦੇ ਹਨ। ਇੱਕ ਵਾਰ ਇੱਕ ਮੂਰਖ ਕਿਸਮ ਦਾ ਇਨਸਾਨ ਸੀ। ਉਸ ਨੂੰ ਬਿਨਾਂ ਸੋਚੇ ਸਮਝੇ ਬੋਲਣ ਦੀ ਆਦਤ ਸੀ। ਇੱਕ ਵਾਰ ਉਹ ਇੱਕ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ ਅਤੇ ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਪਿੰਡ ਵਿੱਚ ਰੋਟੀ ਮੰਗਣ ਚਲਾ ਗਿਆ। ਇੱਕ ਘਰ ਵਿੱਚ ਬਜ਼ੁਰਗ ਮਾਈ ਇਕੱਲੀ ਸੀ। ਉਸਨੇ ਇਸ ਭੁੱਖੇ ਰਾਹੀ ਲਈ ਚੌਲ ਰਿੱਝਣੇ ਧਰ ਦਿੱਤੇ। ਮੂਰਖ ਰਾਹੀ ਤੋਂ ਚੁੱਪ ਨਾ ਬੈਠਾ ਗਿਆ। ਉਹ ਬੋਲਿਆ।
ਮਾਈ, ਮੱਝਾਂ ਬੜੀਆਂ ਸੋਹਣੀਆਂ ਨੇ।
ਰੱਬ ਦਾ ਸ਼ੁਕਰ ਐ ਪੁੱਤ।
ਮਾਈ ਨੇ ਕਿਹਾ।
ਪਰ ਤੇਰੇ ਘਰ ਦਾ ਬੂਹਾ ਤਾਂ ਬਹੁਤ ਤੰਗ ਹੈ। ਜੇ ਤੇਰੀਆਂ ਮੱਝਾਂ ਮਰ ਜਾਣ, ਬੂਹੇ ਵਿੱਚੋਂ ਕਿਵੇਂ ਲੰਘਣਗੀਆਂ?
ਮੂਰਖ ਨੇ ਕਿਹਾ।
ਮੂੰਹੋਂ ਚੰਗੀ ਭਾਖਿਆ ਕੱਢ ਭਾਈ, ਮੇਰੀਆਂ ਮੱਝਾਂ ਕਿਉਂ ਮਰਨ ਭਲਾ?
ਮਾਈ ਨੇ ਠਰੰਮੇ ਨਾਲ ਕਿਹਾ। ਮੂਰਖ ਨੇ ਫਿਰ ਮਾਈ ਦੇ ਪੁੱਤਰਾਂ ਬਾਰੇ ਪੁੱਛਿਆ। ਮਾਈ ਨੇ ਦੱਸਿਆ ਕਿ ਉਸ ਦਾ ਇੱਕੋ ਇੱਕ ਪੁੱਤਰ ਹੈ। ਫਿਰ ਮੂਰਖ ਕਹਿਣ ਲੱਗਿਆ।
ਮਾਈ, ਜੇ ਉਹ ਮਰ ਜਾਵੇ ਤਾਂ ਤੂੰ ਇਕੱਲੀ ਰਹਿ ਜਾਵੇਂਗੀ।
ਮਾਈ ਤੋਂ ਹੋਰ ਸੁਣਿਆ ਨਾ ਗਿਆ। ਉਸਨੇ ਗੁੱਸੇ ਵਿੱਚ ਆ ਕੇ ਚੁੱਲ੍ਹੇ ਉੱਤੇ ਰਿੱਝਦੇ ਚੌਲਾਂ ਦੀ ਪਤੀਲੀ ਮੂਰਖ ਦੀ ਝੋਲੀ ਵਿੱਚ ਉਲਟਾ ਦਿੱਤੀ। ਮੂਰਖ ਉੱਥੋਂ ਭੱਜ ਤੁਰਿਆ। ਰਾਹ ਵਿੱਚ ਉਸ ਦੀ ਝੋਲੀ ਵੱਲ ਵੇਖ ਕੇ ਕਿਸੇ ਨੇ ਪੁੱਛਿਆ।
ਭਾਈ, ਆਹ ਕੀ ਚੋ ਰਿਹੈਂ?
ਮੂਰਖ ਨੇ ਕਿਹਾ।
ਕੀ ਦੱਸਾਂ ਭਾਈ, ਬਸ ਜੀਭ ਦਾ ਰਸ ਚੋ ਰਿਹਾ।
ਕਈ ਬੰਦੇ ਬੋਲਣ ਵੇਲੇ ਧਿਆਨ ਨਹੀਂ ਰੱਖਦੇ। ਉਹ ਅਣਜਾਣੇ ਹੀ ਕੌੜਾ ਅਤੇ ਮੰਦਾ ਬੋਲ ਜਾਂਦੇ ਹਨ। ਬਾਅਦ ਵਿੱਚ ਉਹਨਾਂ ਨੂੰ ਉਸ ਮੂਰਖ ਰਾਹੀ ਵਾਂਗ ਪਛਤਾਉਣਾ ਪੈਂਦਾ ਹੈ। ਕਈ ਜਾਣ ਬੁੱਝ ਕੇ ਕੌੜਾ ਬੋਲਦੇ ਹਨ। ਕੌੜਾ ਬੋਲਣਾ ਵੀ ਗਾਲ੍ਹਾਂ ਕੱਢਣ ਦੇ ਸਮਾਨ ਹੀ ਸਮਝਿਆ ਜਾਂਦਾ ਹੈ। ਕਿਸੇ ਦੀ ਪਿੱਠ ਪਿੱਛੇ ਬੁਰਾਈ ਕਰਨਾ ਵੀ ਬਹੁਤ ਗਲਤ ਹੈ। ਕੌੜਾ ਜਾਂ ਮੰਦਾ ਬੋਲਣ ਨਾਲ ਅਨੇਕਾਂ ਵਿਗਾੜ ਪੈਦਾ ਹੁੰਦੇ ਹਨ, ਲੜਾਈਆਂ ਝਗੜੇ ਹੋ ਜਾਂਦੇ ਹਨ। ਜੋ ਮਿੱਤਰ ਹੁੰਦੇ ਹਨ, ਉਹ ਦੁਸ਼ਮਣ ਬਣ ਜਾਂਦੇ ਹਨ। ਸਿਆਣੇ ਕਹਿੰਦੇ ਹਨ ਕਿ ਬੋਲਾਂ ਦੇ ਵਾਰ ਕਦੇ ਖਾਲੀ ਨਹੀਂ ਜਾਂਦੇ। ਸਰੀਰ ਉੱਤੇ ਲੱਗਿਆ ਫੱਟ ਸਮਾਂ ਪਾ ਕੇ ਠੀਕ ਹੋ ਜਾਂਦਾ ਹੈ, ਪਰ ਕੌੜੇ ਬੋਲਾਂ ਕਾਰਨ ਲੱਗੀ ਠੇਸ ਹਮੇਸ਼ਾ ਯਾਦ ਰਹਿੰਦੀ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਕੋਈ ਅਜਿਹਾ ਬੋਲ ਨਾ ਬੋਲੀਏ ਜਿਸ ਨਾਲ ਦੂਜੇ ਦੇ ਮਨ ਨੂੰ ਠੇਸ ਪਹੁੰਚੇ। ਸਿਆਣੇ ਕਹਿੰਦੇ ਹਨ,
ਕੌੜਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਕਰਤਾਰੋਂ ਡਰੀਏ।